ਪੰਜਾਬ TV channel ਨੂੰ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਅੱਜ ਤੁਹਾਨੂੰ ਅਸੀਂ ਉਸ ਸ਼ਖਸੀਅਤ ਨੂੰ ਮਿਲਾਉਣ ਜਾ ਰਹੇ ਹਾਂ ਜੋ ਹਮੇਸ਼ਾ ਹੀ ਲੋਕ ਮੁੱਦਿਆਂ ਤੇ ਗੱਲ ਕਰਦੇ ਹਨ। ਭਾਰਤੀ ਕਿਸਾਨ ਯੂਨੀਅਨ ਪੰਜਾਬ ਜ਼ਿਲ੍ਹਾ ਮੋਗਾ ਤਹਿਸੀਲ ਧਰਮਕੋਟ ਦੇ ਪ੍ਰਧਾਨ ਸਰਦਾਰ surjit singh randhawa। ਹਾਂਜੀ surjit singh randhawa ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਦੇ ਵਿੱਚ।
ਜੀ ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ। ਸੁਣਾਓ ਕੀ ਹਾਲ ਚਾਲ ਨੇ? ਸਾਥੀਓ, ਅੱਜ ਗੱਲ ਕਰਾਂਗੇ ਪੰਜਾਬ ਦੇ ਮੌਜੂਦਾ ਹਾਲਾਤਾਂ ਦੀ। ਸਭ ਤੋਂ ਪਹਿਲਾਂ ਸਾਡੀ ਜਥੇਬੰਦੀ ਭਾਰਤੀ ਕਿਸਾਨ ਯੂਨੀਅਨ ਪੰਜਾਬ, ਸਰਦਾਰ ਫਰਮਾਨ ਸਿੰਘ ਸੰਧੂ ਜੀ ਸੂਬਾ ਪ੍ਰਧਾਨ, ਉਹਨਾਂ ਵੱਲੋਂ ਤੇ BKU Punjab ਦੀ ਪੂਰੀ ਟੀਮ ਵੱਲੋਂ ਅੱਜ ਸਾਡਾ ਜੁਝਾਰ ਸਿੰਘ ਜੀ ਜੋ ਜਿੱਤ ਕੇ ਆਏ ਦੁਬਈ ਤੋਂ, ਉਹਨਾਂ ਨੂੰ ਸਾਡੀ ਜਥੇਬੰਦੀ ਵੱਲੋਂ ਲੱਖ ਲੱਖ ਮੁਬਾਰਕਾਂ। ਉਸ ਵੀਰ ਦੀ ਸਭ ਤੋਂ ਵਧੀਆ ਪਰਫਾਰਮੈਂਸ ਰਹੀ। ਉਸ ਨੇ ਸਭ ਤੋਂ ਪਹਿਲਾਂ ਜਦੋਂ ਸਟੇਜ ਤੇ ਚੜ੍ਹਿਆ, ਆਪਣੀ ਸਿਰ ਤੋਂ ਪੱਗ ਉਤਾਰੀ, ਕੱਲਾ ਕੱਲਾ ਪੇਚ ਕਰਕੇ ਪੱਗ ਨੂੰ ਉਤਾਰਿਆ ਅਤੇ ਫਿਰ ਉਸ ਪੱਗ ਨੂੰ ਚੁੰਮਿਆ। ਇਹ ਹੁੰਦੀ ਆ ਸੱਚੇ ਸਿੱਖ ਦੀ ਪਛਾਣ, ਜਿਹਨੇ ਆਪਣੇ ਇੰਨੇ ਵੱਡੇ ਸਟੇਜ ਤੇ ਜਾ ਕੇ ਆਪਣੇ ਗੁਰੂ ਨੂੰ, ਗੁਰੂ ਦੀ ਦਿੱਤੀ ਹੋਈ ਹਦਾਇਤ ਨੂੰ ਕਦੇ ਨਹੀਂ ਭੁੱਲਿਆ ਔਰ ਮਨ ਦੇ ਅੰਦਰ ਜਪਜੀ ਸਾਹਿਬ ਦਾ ਪਾਠ ਅਤੇ ਸਤਿਗੁਰੂ ਦਾ ਓਟ ਆਸਰਾ। ਤਾਂ ਸਾਥੀਓ, ਉਹ ਸਾਡਾ ਜੁਝਾਰ ਸਿੰਘ ਜੀ ਜਿਹੜਾ ਜਿੱਤ ਕੇ ਆਇਆ, ਸੋ ਸਾਡੀ ਜਥੇਬੰਦੀ ਵੱਲੋਂ ਵੀਰ ਜੁਝਾਰ ਸਿੰਘ ਨੂੰ ਜਿੱਤਣ ਤੇ ਬਹੁਤ ਬਹੁਤ ਮੁਬਾਰਕਾਂ। ਇਸੇ ਤਰ੍ਹਾਂ ਉਹਨੇ ਪੰਜਾਬ ਦਾ ਨਹੀਂ ਬਲਕਿ ਪੂਰੇ ਭਾਰਤ ਦਾ ਨਾਂ ਜਿਹੜਾ ਵਾ ਉਹਨਾਂ ਨੇ ਰੋਸ਼ਨ ਕੀਤਾ ਵਾ। ਸੋ ਅਸੀਂ ਜਥੇਬੰਦੀ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਨੇ ਆ। ਸੋ ਗੱਲ ਕਰਾਂਗੇ ਅੱਜ ਕੱਲ੍ਹ ਦੇ ਮੌਜੂਦਾ ਹਾਲਾਤਾਂ ਦੀ। ਪੰਜਾਬ ਦੇ ਅੰਦਰ ਲਗਾਤਾਰ ਇਹ ਗੱਲ ਸੁਣਨ ਨੂੰ ਮਿਲ ਰਹੀ ਹੈ ਕਿ ਕਿਸਾਨਾਂ ਦੇ ਪਰਚੇ ਕੱਟੇ ਜਾ ਰਹੇ ਨੇ ਔਰ ਕਿਸੇ ਕਿਸਾਨ ਭਰਾ ਨੇ ਅੱਗ ਲਾਈ ਹੁੰਦੀ ਆ, ਉੱਥੇ ਪ੍ਰਸ਼ਾਸਨ ਜਿਹੜਾ ਵਾ ਉਹ ਅਮਲਾ ਪੂਰਾ ਪਹੁੰਚ ਜਾਂਦਾ, ਡੀਸੀ ਸਾਹਿਬ ਤੱਕ ਵੀ ਪਹੁੰਚ ਜਾਂਦੇ ਨੇ। ਸੋ ਮੈਂ ਇਸੇ ਗੱਲਾਂ ਤੇ ਕੋਈ 2 ਮਿੰਟ ਤੁਹਾਡੇ ਨਾਲ ਵਿਚਾਰ ਚਰਚਾ ਕਰਨੀ ਆ। ਸਾਥੀਓ, ਪੰਜਾਬ ਦੇ ਅੰਦਰ ਪਿਛਲੇ ਸਮੇਂ ਦੇ ਵਿੱਚ ਬਹੁਤ ਜ਼ਿਆਦਾ ਕਣਕ ਦਾ ਨੁਕਸਾਨ ਹੋਇਆ। ਅੱਗ ਲੱਗਣ ਕਾਰਨ ਕਣਕ ਸੜ ਗਈ, ਕਣਕ ਦਾ ਨਾੜ ਸੜ ਗਿਆ, ਤੂੜੀ ਤੋਂ ਲੋਕ ਪਰੇਸ਼ਾਨ ਹੋ ਗਏ, ਦਾਣੇ ਦਾਣੇ ਤੋਂ ਮੁਹਤਾਜ ਹੋ ਗਏ। ਉਸ ਟਾਈਮ ਜਿਹੜੀ ਸੈਟਲਾਈਟ ਆ ਉਹਨੇ ਬਿਲਕੁਲ ਕੰਮ ਨਹੀਂ ਕੀਤਾ ਕਿਉਂਕਿ ਕਿਸਾਨਾਂ ਨੂੰ ਮੁਆਵਜ਼ਾ ਦੇਣਾ ਸੀ। ਸਾਥੀਓ, ਹੜ੍ਹ ਆ ਗਏ, 3.5 ਲੱਖ ਏਕੜ ਜ਼ਮੀਨ ਜਿਹੜੀ ਆ ਹੜ੍ਹ ਪ੍ਰਭਾਵਿਤ ਹੋ ਗਈ, ਹੜ੍ਹਾਂ ਦੇ ਵਿੱਚ ਰੁੜ ਗਈ ਜ਼ਮੀਨ।
ਔਰ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਬਰਬਾਦ ਹੋ ਗਈਆਂ, ਲੋਕਾਂ ਦੇ ਘਰ ਢਹਿ ਢੇਰੀ ਹੋ ਗਏ, ਉੱਥੇ ਸੈਟਲਾਈਟ ਬਿਲਕੁਲ ਨਹੀਂ ਪਹੁੰਚੀ, ਕਿਉਂਕਿ ਉੱਥੇ ਵੀ ਮੁਆਵਜ਼ਾ ਦੇਣਾ ਸੀ। ਔਰ ਅਜੇ ਤੱਕ ਵੀ ਕਿਸੇ ਕਿਸਾਨ ਨੂੰ ਮੁਆਵਜ਼ਾ ਨਹੀਂ ਦਿੱਤਾ ਗਿਆ ਕਿ ਬਲਕਿ ਪੰਜਾਬ ਸਰਕਾਰ ਇਹ ਗੱਲ ਕਹਿ ਰਹੀ ਸੀ ਕਿ ਬਿਨਾਂ ਗਰਦੌਰੀ ਤੋਂ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਊਗਾ ਔਰ ਗਰਦੌਰੀ ਬਾਅਦ ਵਿੱਚ ਹੁੰਦੀ ਫਿਰੂਗੀ। ਇਸ ਵਾਰ ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀ ਵੀ ਮੱਛੀਆਂ ਦਾ ਵੀ ਦਊਂਗਾ। ਪਿਛਲੇ ਸਾਲ ਕੁੱਕੜੀਆਂ ਦਾ ਕਿਹਾ ਸੀ, ਇਸ ਵਾਰ ਉਹਨੇ ਕਿਹਾ ਸੀ ਮੱਛੀ ਪੋਲਟਰੀ ਫਾਰਮ ਜਿਨ੍ਹਾਂ ਨੇ ਬਣਾਏ ਆ, ਮੁਰਗੀਆਂ ਜਿਨ੍ਹਾਂ ਨੇ ਜਾਂ ਮੱਛੀ ਪਲਾਟ ਬਣਾਏ, ਉਹਨਾਂ ਦੀਆਂ ਮੱਛੀਆਂ ਦਾ ਵੀ ਮੈਂ ਪੈਸਾ ਦਊਂਗਾ। ਪਰ ਮੈਂ ਮਾਣਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਸਾਹਿਬ ਨੂੰ ਬੇਨਤੀ ਕਰਦਾ, ਸਾਡੇ ਹੀ ਆ ਸਰਕਾਰ, ਅਸੀਂ ਹੀ ਬਣਾਈ ਹੋਈ ਆ ਔਰ ਅਸੀਂ ਬੜੇ ਉਤਸ਼ਾਹ ਨਾਲ ਵੋਟਾਂ ਪਾਈਆਂ ਸੀ, ਬੜੇ ਭੱਜੇ ਸੀ ਮਗਰ ਵੀ ਪੰਜਾਬ ਦੇ ਵਿੱਚ ਬਦਲਾਅ ਆਊਗਾ। ਪਰ ਸਾਥੀਓ, 3.5 ਸਾਲ ਲੰਘ ਜਾਣ ਕਾਰਨ ਕੋਈ ਉਮੀਦ ਦਾ ਕੋਈ ਵੀ ਦਰਵਾਜ਼ਾ ਖੁੱਲ੍ਹਦਾ ਹੋਇਆ ਮੈਨੂੰ ਦਿਸਦਾ ਨਹੀਂ ਪਿਆ। ਇਸ ਕਰਕੇ ਇਹ ਦੁੱਖ ਜਿਹੜੇ ਆ ਤੁਹਾਡੇ ਨਾਲ ਰੋ ਲਈਦੇ ਆ ਕਿ ਸ਼ਾਇਦ ਸਾਡੇ ਪੰਜਾਬ ਦਾ ਭਲਾ ਹੋ ਜੇ। ਮੇਰੇ ਪਿੰਡ ਦੇ ਅੰਦਰ ਅਜੇ ਸਟੇਡੀਅਮ ਬਣਾਉਣ ਵਾਲਾ ਪਿਆ ਹੋਇਆ, ਛੱਪੜ ਕੱਚਾ ਵਾ, ਉਸ ਚੀਜ਼ ਵਾਲੇ ਪਾਸੇ ਖਿਆਲ ਨਹੀਂ। ਪਿਛਲੇ ਦਿਨੀਂ ਸਰਕਾਰ ਨੇ ਪਿੰਡਾਂ ਦੇ ਬਾਹਰਲੇ ਬੰਨੇ ਆ ਇੱਕ ਘਾਨੇ ਜਿਹੇ ਬਣਾਏ ਸੀ ਇੱਟਾਂ ਲਾ ਕੇ ਵੀ ਇੱਥੇ ਲਿਫਾਫੇ ਸਿੱਟੋ। ਉਹਦੇ ਉੱਤੇ ਸ਼ੈੱਡ ਪਾਉਣ ਦਾ ਸਰਕਾਰ ਨੂੰ ਜ਼ਰੂਰ ਫਿਕਰ ਆ ਵੀ ਉਹਦੇ ਵਿੱਚ ਲਿਫਾਫੇ ਨਾ ਭਿੱਜ ਜਾਣ, ਪਰ ਜਿਹੜੇ ਕੰਮ ਕਰਨ ਵਾਲੇ ਆ, ਜਿੰਮ ਬਣੀ ਆ, ਉਹ ਜਿੰਮ 'ਚ ਸਮਾਨ ਪਾਉਣ ਵਾਲਾ, ਉਹਨਾਂ ਚੀਜ਼ਾਂ ਨੂੰ ਤਰਜੀਹ ਨਹੀਂ ਦਿੱਤੀ ਜਾ ਰਹੀ। ਬਾਕੀ ਫੁਟਕਲ ਕੰਮਾਂ ਵੱਲੇ ਜਿਹੜਾ ਸਰਕਾਰ ਆ ਨਾ, ਉਹ ਧਿਆਨ ਦੇ ਰਹੀ ਆ। ਜੇ ਸੜਕ ਬਣਾਈ ਜਾਂਦੀ ਆ, ਲਾਗੇ ਮੇਰੇ ਪਿੰਡ ਦੇ ਬਿਲਕੁਲ ਸਾਫ਼ ਸੜਕ ਨੂੰ ਪੱਟ ਕੇ ਉਹਦੇ ਉੱਤੇ ਪੱਥਰ ਪਾ ਦਿੱਤਾ ਗਿਆ, ਕੋਈ ਸੁਣਵਾਈ ਨਹੀਂ, ਕਿਉਂਕਿ ਠੇਕੇਦਾਰ ਦੇ ਚਾਰ ਪੈਸੇ ਨਹੀਂ ਬਣਦੇ ਜਿੰਨਾ ਚਿਰ ਉਹ ਸੜਕ ਨੂੰ ਪੁੱਟ ਕੇ ਪੱਥਰ ਨਹੀਂ ਪਾਉਂਦਾ। ਸਾਥੀਓ, ਨਿੱਕੀਆਂ ਨਿੱਕੀਆਂ ਗੱਲਾਂ ਸਾਨੂੰ ਪਿੰਡਾਂ ਦੇ ਵਿੱਚ ਨੋਟ ਕਰਨ ਦੀ ਜ਼ਰੂਰਤ ਆ। ਸੋ ਮੈਂ ਗੱਲ ਕਰ ਰਿਹਾ ਸੀ ਕਿਸਾਨਾਂ ਦੇ ਪਰਚਿਆਂ ਦੀ। ਸਾਥੀਓ, ਪੂਰਾ ਅਮਲਾ ਲੈ ਕੇ ਪ੍ਰਸ਼ਾਸਨ ਕਿਸਾਨ ਦੇ ਖੇਤ ਵਿੱਚ ਪਹੁੰਚ ਜਾਂਦਾ ਔਰ ਉਸ ਕਿਸਾਨ ਦੀ ਜਿਹੜੀ ਆ ਰੈੱਡ ਐਂਟਰੀ ਪਾ ਦਿੱਤੀ ਜਾਂਦੀ ਆ, ਉਹਦੇ ਤੇ ਪਰਚਾ ਦਰਜ ਕਰ ਦਿੱਤਾ ਜਾਂਦਾ। ਪਰ ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਸਾਡੇ ਪ੍ਰਸ਼ਾਸਨ ਨੂੰ ਵੀ, ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਨੂੰ ਕਿ ਮਾਨ ਸਾਹਿਬ, ਤੁਸੀਂ ਸਾਡੇ ਨਾਲ ਧਰਨਿਆਂ ਤੇ ਬੈਠਿਆ ਕਰਦੇ ਸੀ। 2020 ਦੇ ਵਿੱਚ ਤੁਸੀਂ ਬੜਾ ਜ਼ੋਰ ਲਾਇਆ, ਧਰਨਿਆਂ ਦੇ ਵਿੱਚ ਬੈਠ-ਬੈਠ ਕੇ ਸਾਡੇ ਨਾਲ ਗੱਲਾਂ ਬਾਤਾਂ ਕਰਦੇ ਸੀ, ਕਹਿੰਦੇ ਸੀ ਅਸੀਂ ਕਿਸਾਨ ਦਾ ਪੁੱਤ ਹਾਂ, ਮੈਨੂੰ ਕਿਸਾਨ ਦੇ ਦਰਦ ਬਾਰੇ ਪਤਾ। ਕੀ ਅੱਜ ਕਿਸਾਨ ਦਾ ਦਰਦ ਭੁੱਲ ਗਿਆ? ਕੀ ਅੱਜ ਪੰਜਾਬ ਦਾ ਦਰਦ ਭੁੱਲ ਗਿਆ ਤੁਹਾਨੂੰ? ਮਾਨ ਸਾਹਿਬ, ਅੱਜ ਕਿਸਾਨ ਦੇ ਦਰਦ ਨੂੰ ਸਮਝੋ। ਕਿਸੇ ਨੇ ਧੀ ਦਾ ਵਿਆਹ ਕਰਨਾ ਸੀ, ਕਿਸੇ ਨੇ ਪੁੱਤ ਦਾ ਵਿਆਹ ਕਰਨਾ ਸੀ, ਕਿਸੇ ਨੇ ਸਿਰ ਤੇ ਚੜ੍ਹਿਆ ਹੋਇਆ ਆਪਣਾ ਕਰਜ਼ਾ ਲਾਹੁਣਾ ਸੀ, ਕਿਸੇ ਨੇ ਲਿਮਟ ਉਤਾਰਨੀ ਸੀ। ਅੱਜ ਉਹ ਕਿਸਾਨ ਦੀਆਂ ਉਮੀਦਾਂ ਦੇ ਉੱਤੇ ਪਾਣੀ ਫਿਰ ਗਿਆ।
ਜਿਹੜੇ ਪੰਜਾਬ ਦੇ ਅੰਦਰ ਝੋਨੇ ਬਚੇ ਹੜ੍ਹਾਂ ਤੋਂ, ਉਹਨਾਂ ਝੋਨਿਆਂ ਦਾ ਝਾੜ ਇੰਨਾ ਕੁ ਘਟ ਗਿਆ ਕਿ 70,000 ਰੁਪਏ ਦੀ ਕਿੱਲਾ ਜ਼ਮੀਨ ਲਈ ਸੀ ਠੇਕੇ ਤੇ, ਝੋਨਾ 50,000 ਰੁਪਏ ਦਾ ਵੀ ਨਹੀਂ ਨਿਕਲਿਆ। 62, 63, 65 ਗੱਟਿਆਂ ਤੋਂ ਵੱਧ ਕਿਸੇ ਵੀ ਕਿਸਾਨ ਦਾ ਝੋਨਾ ਨਹੀਂ ਨਿਕਲਿਆ, ਚਾਹੇ ਉਹ ਕਿਹੜਾ ਵੀ ਜ਼ਿਲ੍ਹਾ ਹੋਵੇ, ਹਰ ਜ਼ਿਲ੍ਹੇ ਦੇ ਵਿੱਚ ਕਿਸਾਨ ਨੂੰ ਅੱਜ ਮਾਰ ਪਈ ਆ। ਸੋ ਕਿਸਾਨਾਂ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਬਜਾਏ ਪੰਜਾਬ ਸਰਕਾਰ ਅੱਜ ਕਿਸਾਨਾਂ ਦੇ ਜ਼ਖਮਾਂ ਨੂੰ ਕੁਰੇਦ ਰਹੀ ਆ। ਸੋ ਮੈਂ ਇਹੀ ਕਹਿਣਾ ਚਾਹੁੰਦਾ ਸਾਡੇ ਪ੍ਰਸ਼ਾਸਨ ਨੂੰ ਕਿ ਕਿਸਾਨ ਨੂੰ ਪੂਰੀ ਮਸ਼ੀਨਰੀ ਮੁਹੱਈਆ ਕਰਾਈ ਜਾਵੇ। ਅੱਜ ਸਾਡੇ ਪਿੰਡ ਇੱਕ ਬੇਲਰ ਹੋਣ ਦੀ ਕਾਰਨ, ਪਿੰਡ ਕੋਟ ਮੁਹੰਮਦ ਖਾਂ ਦੀ ਸੁਸਾਇਟੀ ਦੇ ਵਿੱਚ ਇੱਕ ਬੇਲਰ ਹੋਣ ਦੇ ਕਾਰਨ ਅੱਜ ਉਹਨਾਂ ਨੂੰ ਜਾ ਕੇ ਪੁੱਛੋ ਵੀ ਸਾਡੀਆਂ ਗੱਠਾਂ ਬੰਨ੍ਹ ਦਿਓਗੇ? ਉਹ ਕਹਿੰਦੇ ਨੇ ਸਾਡਾ ਬੁੱਕ ਹੋ ਗਿਆ ਜੀ, ਸਾਡੇ ਕੋਲ ਟਾਈਮ ਹੈ ਨਹੀਂਗਾ। ਦੱਸੋ, ਜਿਹੜੇ ਕਿਸਾਨਾਂ ਦਾ ਬੁਕਿੰਗ ਤੋਂ ਬਾਹਰ ਕੰਮ ਹੋ ਗਿਆ, ਉਹ ਕਿਸਾਨ ਕੀ ਕਰਨਗੇ, ਕਿੱਧਰ ਨੂੰ ਜਾਣਗੇ? ਜੇ ਅੱਗ ਲਾਉਣੇ ਹੋ ਤਾਂ ਤੁਸੀਂ ਪਰਚੇ ਕੱਟਦੇ ਹੋ, ਜੇ ਬੈਲਰ ਗੱਠਾਂ ਨਹੀਂ ਬੰਨ੍ਹਦਾ ਤੇ ਕਣਕ ਲੇਟ ਹੁੰਦੀ ਹੈ। ਕਿਸਾਨ ਜਾਵੇ ਤਾਂ ਜਾਵੇ ਕਿੱਧਰ? ਸੱਪ ਦੇ ਮੂੰਹ ਦੇ ਵਿੱਚ ਕੋਹੜ ਕਿਰਲੀ ਫਸੀ ਹੋਈ ਆ, ਨਾ ਤੇ ਉਹ ਕੋਹੜ ਕਿਰਲੀ ਖਾ ਸਕਦਾ, ਜੇ ਖਾਂਦਾ ਤੇ ਮਰਦਾ, ਜੇ ਸਿੱਟਦਾ ਤਾਂ ਦੀਨ ਹਰਾਮ ਹੁੰਦਾ। ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਪੰਜਾਬ ਸਰਕਾਰ ਕਿਸਾਨਾਂ ਨੂੰ ਪ੍ਰੋਪਰ ਮਸ਼ੀਨਰੀ ਮੁਹੱਈਆ ਕਰਾਵੇ ਔਰ ਜਿਹੜੀ ਮਸ਼ੀਨਰੀ ਆ, ਸਮੇਂ ਸਿਰ ਕਣਕ ਦੀ ਵੀ ਬਿਜਾਈ ਹੋ ਸਕੇ ਔਰ ਸਮੇਂ ਸਿਰ ਗੱਠਾਂ ਵੀ ਬੱਝ ਸਕਣ। ਕਿਸਾਨ ਗੱਠਾਂ ਬਣਾਉਂਦਾ ਆਪਦੇ ਪੱਲਿਓਂ ਪੈਸੇ ਦੇ ਕੇ। ਸਾਥੀਓ, ਇਹ ਵੀ ਗੱਲ ਮੈਂ ਤੁਹਾਡੇ ਧਿਆਨ ਅੰਦਰ ਲਿਆ ਦਿਆਂ ਕਿ ਕਿਸਾਨ ਗੱਠਾਂ ਬਣਾਉਂਦਾ ਆਪਣੇ ਪੱਲਿਓਂ ਪੈਸੇ ਦੇ ਕੇ। ਪੰਜਾਬ ਸਰਕਾਰ ਨੂੰ ਅਗਰ ਪ੍ਰਦੂਸ਼ਣ ਹੋਣ ਦਾ ਇੰਨਾ ਹੀ ਡਰ ਆ ਤੇ ਪੰਜਾਬ ਸਰਕਾਰ 4000 ਰੁਪਈਆ ਕਿਸਾਨ ਨੂੰ ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਖਰਚਾ ਦੇਵੇ, ਤਾਂ ਕਿ ਕਿਸਾਨ ਪਰਾਲੀ ਦੀ ਸਾਂਭ ਸੰਭਾਲ ਕਰ ਸਕੇ। ਔਰ ਨੰਬਰ 2, ਕਿਸਾਨਾਂ ਦਾ ਝੋਨਾ ਜਿਹੜਾ ਇੰਨਾ ਕੁ ਜ਼ਿਆਦਾ ਘਟ ਗਿਆ, ਉਹਦੇ ਤੋਂ ਵੀ ਅਸੀਂ ਭਾਰਤ ਸਰਕਾਰ ਤੋਂ ਮੰਗ ਕਰਦੇ ਹਾਂ ਕਿ 5000 ਰੁਪਈਆ ਪ੍ਰਤੀ ਏਕੜ ਦੇ ਹਿਸਾਬ ਨਾਲ ਕਿਸਾਨ ਨੂੰ ਜਿਹੜਾ ਮੁਆਵਜ਼ਾ ਦਿੱਤਾ ਜਾਵੇ, ਤਾਂ ਕਿ ਕਿਸਾਨ ਦਾ ਕੋਈ ਮਾਹੌਲ ਸੁਖਾਵਾਂ ਹੋ ਸਕੇ। ਔਰ ਜਿਹੜੇ ਮਜ਼ਦੂਰ ਭਰਾਵਾਂ ਦੇ ਮਕਾਨ ਡਿੱਗ ਪਏ ਆ, ਉਹਨਾਂ ਮਕਾਨਾਂ ਲਈ ਵੀ ਅਸੀਂ 1-1 ਲੱਖ ਰੁਪਈਏ ਦੀ ਮੰਗ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ। ਭਾਰਤੀ ਕਿਸਾਨ ਯੂਨੀਅਨ ਪੰਜਾਬ ਹਮੇਸ਼ਾ ਕਿਸਾਨਾਂ ਤੇ ਮਜ਼ਦੂਰਾਂ ਦੀ ਜਥੇਬੰਦੀ ਆ ਔਰ ਹਰ ਵਰਗ ਲਈ ਬੇਨਤੀ ਕਰਦੀ ਆ, ਹਰ ਵਰਗ ਲਈ ਆਵਾਜ਼ ਉਠਾਉਂਦੀ ਆ। 2 ਦਿਨ ਪਹਿਲਾਂ ਗੁਰਦਾਸਪੁਰ ਏਰੀਏ ਦੀ ਇੱਕ ਖਬਰ ਮੈਂ ਵੇਖੀ ਕਿ ਮਾਨਯੋਗ ਪਿੰਡ ਦੇ ਸਰਪੰਚ ਸਾਹਿਬ ਨੇ ਗਰੀਬਾਂ ਨੂੰ 1.5 ਲੱਖ ਰੁਪਈਏ ਦਾ ਚੈੱਕ ਦਿੱਤਾ ਤੇ ਫੋਟੋ ਖਿਚਾਈਆਂ ਉਹਨਾਂ ਨੇ ਤੇ ਬਾਅਦ ਚੋਂ ਚੈੱਕ ਵਾਪਸ ਲੈ ਲਏ। ਉਹ ਚੈੱਕਾਂ ਦੀਆਂ ਉਹਨਾਂ ਨੇ ਫੋਟੋਆਂ ਖਿੱਚੀਆਂ ਹੋਈਆਂ ਸੀ, ਉਹ ਜਾ ਕੇ ਬੈਂਕ ਦੇ ਵਿੱਚ ਦਿਖਾਏ ਤਾਂ ਉਹ ਕਹਿੰਦੇ ਜੀ ਇਹਦੇ ਵਿੱਚ ਕੋਈ ਪੈਸਾ ਨਹੀਂ ਹੈਗਾ, ਖਾਤੇ ਖਾਲੀ ਆ। ਉਹਨਾਂ ਨੇ ਚੈੱਕ ਵੀ ਵਾਪਸ ਕਰਾ ਲਏ।
ਸੋ ਇਹ ਦੋਹਰੀ ਪਾਲਿਸੀ ਪੰਜਾਬ ਦੇ ਵਿੱਚ ਕਿਉਂ ਵਰਤੀ ਜਾ ਰਹੀ ਆ? ਸੋ ਮਾਨ ਸਾਹਿਬ, ਤੁਸੀਂ ਸਾਡੇ ਆਪਣੇ ਮੁੱਖ ਮੰਤਰੀ ਹੋ, ਆਪਣੇ ਹੱਥੀਂ ਚੁਣੇ ਹੋਏ ਮੁੱਖ ਮੰਤਰੀ ਹੋ। 92 ਐਮਐਲਏ ਤੁਹਾਨੂੰ ਜਿਤਾ ਕੇ ਦਿੱਤੇ। ਜੇਕਰ ਆਪਾਂ ਪੰਜਾਬ ਦੇ ਅੰਦਰ ਆਪਣੀ ਛਵੀ ਨੂੰ ਚੰਗਾ ਨਹੀਂ ਬਣਾਵਾਂਗੇ, ਤਾਂ ਫਿਰ ਪੰਜਾਬ ਦੇ ਅੰਦਰ ਕੱਲ੍ਹ ਆਉਣ ਵਾਲੀ ਸਮੇਂ ਦੇ ਵਿੱਚ ਜਿਹੜੀ ਜਨਤਾ ਤੁਹਾਨੂੰ ਨਕਾਰ ਦੂਗੀ, ਫਿਰ ਇਹ ਗੱਲ ਠੀਕ ਨਹੀਂ। ਦੂਜੀ ਬੇਨਤੀ ਮੈਂ ਭਾਰਤ ਸਰਕਾਰ ਨੂੰ ਇਹ ਕਰਨਾ ਚਾਹੁੰਦਾ ਕਿ ਸ਼੍ਰੀ ਹਰਿਮੰਦਰ ਸਾਹਿਬ, ਸਿੱਖਾਂ ਦਾ ਪਾਵਨ ਪਵਿੱਤਰ ਦਰਬਾਰ ਸ਼੍ਰੀ ਹਰਿਮੰਦਰ ਸਾਹਿਬ, ਉਹਨਾਂ ਦੀਆਂ ਵੀਡੀਓ AI ਦੇ ਮਦਦ ਨਾਲ ਬਣਾਈਆਂ। ਪਹਿਲੀ ਵੀਡੀਓ ਦੇ ਵਿੱਚ ਹਰਿਮੰਦਰ ਸਾਹਿਬ ਨੂੰ ਢਾਹ ਢੇਰੀ ਕਰ ਦਿੱਤਾ ਗਿਆ। ਦੂਜੀ ਵੀਡੀਓ ਦੇ ਵਿੱਚ ਜਾਨਵਰ, ਗਧੇ, ਸੂਰ ਲਿਆ ਕੇ ਹਰਿਮੰਦਰ ਸਾਹਿਬ ਦੇ ਵਿੱਚ ਵਾੜ ਦਿੱਤੇ ਗਏ। ਉਹ ਮੇਰੇ ਖਿਆਲ 'ਚ 15-20 ਦਿਨ ਜਿਹੜੀ ਆ ਵੀਡੀਓ AI ਨੇ ਜਿਹੜਾ ਬਣਾਈ ਸੀ ਜਿਹੜੀ, ਉਹ ਸੋਸ਼ਲ ਮੀਡੀਆ ਦੇ ਉੱਤੇ ਚੱਲਦੀ ਰਹੀ, ਉਹਨੂੰ ਸਰਕਾਰ ਨੇ ਨਹੀਂ ਹਟਾਇਆ। ਅਸੀਂ ਕਿਸੇ ਦੇ ਦੋਖੀ ਨਹੀਂ, ਸਾਡੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਸਾਹਿਬ, ਸਾਡੇ ਪੰਜਾਬ ਦੀ ਇੱਜ਼ਤ ਦਾ ਸਵਾਲ ਆ। ਉਹਨਾਂ ਦੀਆਂ ਵੀਡੀਓ ਜਿਹੜੀਆਂ ਪਾਈਆਂ, ਉਹ ਅਦਾਲਤ ਨੇ 24 ਘੰਟਿਆਂ ਦੇ ਅੰਦਰ ਸੋਸ਼ਲ ਮੀਡੀਆ ਤੋਂ ਹਟਾਉਣ ਦੇ ਆਰਡਰ ਦਿੱਤੇ। ਕੀ ਇਹ ਦੋਹਰਾ ਵਿਤਕਰਾ ਸਾਡੇ ਨਾਲ ਕਿਉਂ ਕੀਤਾ ਜਾ ਰਿਹਾ? ਕਿਸੇ ਮੰਤਰੀ ਦੀ, ਕਿਸੇ ਐਮਐਲਏ ਦੀ ਜਾਂ ਕਿਸੇ ਵੱਡੇ ਅਧਿਕਾਰੀ ਦੀ ਕੋਈ ਵੀਡੀਓ ਲੀਕ ਹੁੰਦੀ ਆ, ਉਹਨੂੰ 24 ਘੰਟਿਆਂ ਦੇ ਵਿੱਚ ਹੀ ਸੋਸ਼ਲ ਮੀਡੀਆ ਤੋਂ ਹਟਾ ਦਿੱਤਾ ਜਾਂਦਾ। ਅਗਰ ਸਿੱਖਾਂ ਦੇ ਪਾਵਨ ਪਵਿੱਤਰ ਦਰਬਾਰ ਸ੍ਰੀ ਦਰਬਾਰ ਸਾਹਿਬ ਦੀ ਵੀਡੀਓ ਕੋਈ ਬਣਾ ਕੇ AI ਦੇ ਨਾਲ ਪਾਉਂਦਾ, ਤਾਂ ਉਹ ਕਈ ਕਈ ਦਿਨ ਚੱਲੀ ਜਾਂਦੀ ਆ, ਲੋਕ ਵੇਖੀ ਜਾਂਦੇ ਆ, ਮਜ਼ਾਕ ਕਰੀ ਜਾਂਦੇ ਆ। ਪਰ ਮੈਂ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਨਾ ਚਾਹੁੰਦਾ ਕਿ ਜੋ ਤੁਸੀਂ ਕਿਸਾਨਾਂ ਨਾਲ, ਜੋ ਸਿੱਖਾਂ ਨਾਲ ਵਾਅਦੇ ਕੀਤੇ ਵੀ ਅਸੀਂ ਬੇਅਦਬੀ ਵਾਲੇ ਕੇਸ ਜਿਹੜੇ ਆ ਉਹ ਨਿਬੇੜਾਂਗੇ, ਗੋਲੀ ਕਾਂਡ ਵਾਲੇ ਕੇਸ ਨਿਬੇੜਾਂਗੇ। ਸੋ ਮਾਨਯੋਗ ਮੁੱਖ ਮੰਤਰੀ ਸਾਹਿਬ, ਇਹਨਾਂ ਗੱਲਾਂ ਵੱਲ ਨੂੰ ਧਿਆਨ ਕੀਤਾ ਜਾਵੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਮਾਹੌਲ ਸੁਖਾਵਾਂ ਬਣੇ। ਅੱਜ ਪੰਜਾਬ ਦੇ ਅੰਦਰ ਜੋ ਹਾਲਾਤ ਬਣੇ ਪਏ ਆ, ਪੰਜਾਬ ਦੀ ਜਨਤਾ ਬਹੁਤ ਜ਼ਿਆਦਾ ਪਰੇਸ਼ਾਨ ਆ, ਪਿੰਡਾਂ ਦੀਆਂ ਸੜਕਾਂ ਖਰਾਬ ਹੋਈਆਂ ਪਈਆਂ, ਹਰ ਪਾਸੇ ਕੋਈ ਨਾ ਕੋਈ ਮੁਹਿੰਮ ਐਦਾਂ ਦੀ ਚੱਲੀ ਪਈ ਆ ਕਿ ਹਰ ਵਰਕਰ, ਹਰ ਲੋਕ ਜਿਹੜਾ ਵਾ ਉਹ ਪਰੇਸ਼ਾਨ ਆ। ਸੋ ਅਸੀਂ ਭਾਰਤੀ ਕਿਸਾਨ ਯੂਨੀਅਨ ਪੰਜਾਬ ਵੱਲੋਂ ਪੰਜਾਬ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਕਿ ਕਿਸਾਨਾਂ ਦੇ ਉੱਤੇ ਪਰਚੇ ਕੱਟਣੇ ਸਰਕਾਰ ਬੰਦ ਕਰੇ, ਤਾਂ ਕਿ ਕਿਸਾਨ ਸਮੇਂ ਸਿਰ ਆਪਣੀ ਖੇਤੀ ਨੂੰ ਸੰਭਾਲ ਕੇ ਆਪਣੀ ਕਣਕ ਨੂੰ ਬੀਜ ਸਕੇ। ਔਰ ਕਿਸਾਨ ਦਾ ਦਿਲ ਨਹੀਂ ਕਰਦਾ ਕਿ ਅਸੀਂ ਪ੍ਰਦੂਸ਼ਣ ਕਰੀਏ ਜਾਂ ਅਸੀਂ ਅੱਗ ਲਾਈਏ। ਸਰਕਾਰ ਪ੍ਰੋਪਰ ਸਾਨੂੰ ਮਸ਼ੀਨਰੀ ਮੁਹੱਈਆ ਕਰਾ ਕੇ ਦੇਵੇ ਔਰ ਪ੍ਰੋਪਰ ਮਸ਼ੀਨਰੀ ਪਿੰਡਾਂ ਦੇ ਵਿੱਚ ਬੈਲਰ ਭੇਜੇ, ਤਾਂ ਕਿ ਕਿਸਾਨ ਜਿਹੜਾ ਵਾ ਉਹ ਟਾਈਮ ਸਿਰ ਆਪਣੀਆਂ ਗੱਠਾਂ ਬਣਾ ਕੇ ਆਪਣੀ ਫਸਲਵਾੜੀ ਤੋਂ ਵਿਹਲਾ ਹੋ ਸਕੇ। ਸੋ ਕਿਸਾਨ ਤੇ ਪਹਿਲਾਂ ਹੀ ਬਹੁਤ ਜ਼ਿਆਦਾ ਮਾਰ ਪਈ ਆ, ਇਸ ਲਈ ਪੰਜਾਬ ਸਰਕਾਰ ਕਿਸਾਨਾਂ ਨੂੰ ਹੋਰ ਨਾ ਮਾਰੇ। ਅਗਰ ਪੰਜਾਬ ਸਰਕਾਰ ਕਿਸਾਨਾਂ ਤੇ ਪਰਚੇ ਕੱਟਣੇ ਬੰਦ ਨਹੀਂ ਕਰਦੀ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨ ਸੰਯੁਕਤ ਮੋਰਚਾ ਕੋਈ ਪ੍ਰੋਗਰਾਮ ਉਲੀਕੇਗਾ। ਸੋ ਅਸੀਂ ਆਉਣ ਵਾਲੀ 4 ਤਰੀਕ ਨੂੰ ਇਸੇ ਵਿੱਗ ਦੇ ਵਿੱਚ ਮੰਗ ਪੱਤਰ ਵੀ ਦੇਣ ਜਾ ਰਹੇ ਹਾਂ ਡੀਸੀ ਸਾਹਿਬ ਨੂੰ ਮੋਗੇ। ਸੋ ਪੂਰੇ ਪੰਜਾਬ ਦੇ ਵਿੱਚ ਮੰਗ ਪੱਤਰ ਦਿੱਤੇ ਜਾਣਗੇ। ਸੋ ਇੰਨੀ ਕੁ ਅੱਜ ਦੀ ਹਾਜ਼ਰੀ ਮਨਜ਼ੂਰ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।